ਸ਼ੁਰੂਆਤ ਕਰਾਂਗੇ ਮੁਕਤਸਰ ਸਾਹਿਬ ਦੇ ਜ਼ਿਲ੍ਹੇ ਦੀ ਟਾਹਣੀ ਬਾਬਾ। ਦੱਸਦੇ ਕਿ ਕਪੂਰ ਸਿੰਘ ਦਾ ਜੰਪਲ ਨੌਜਵਾਨ ਜਿਹੜਾ ਹੈ ਜਸ਼ਨਪ੍ਰੀਤ ਸਿੰਘ ਪੁੱਤਰ ਹਰਜੋਤ ਸਿੰਘ ਪਿਛਲੇ 3 ਸਾਲਾਂ ਤੋਂ ਦੁਬਈ ਦੇ ਵਿੱਚ ਕੰਮ ਕਰਨ ਲਈ ਗਿਆ ਹੋਇਆ ਸੀ। ਅਚਾਨਕ ਉਸ ਦੀ ਮੌਤ ਹੋ ਗਈ ਹੈ। ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ ਡਾਕਟਰ ਐਸਪੀ ਸਿੰਘ ਓਬਰੋਏ ਦੀਆਂ ਕੋਸ਼ਿਸ਼ਾਂ ਅਤੇ ਡਾਕਟਰ ਓਬਰਾਏ ਦੀਆਂ ਸੰਸਥਾ ਦੇ ਵੱਲੋਂ ਕੀਤੇ ਗਏ ਵੱਡੇ ਖਰਚੇ ਦੇ ਸਦਕਾ ਹੀ ਜਸ਼ਨਪ੍ਰੀਤ ਦੀ ਮ੍ਰਿਤਕ ਦੇਹ ਜਿਹੜੀ ਹੈ ਪਿੰਡ ਕਟੋਰੇਵਾਲਾ ਵਿਖੇ ਪਹੁੰਚੀ ਹੈ। ਦੱਸਦੇ ਕਿ ਇੱਥੇ ਜਸ਼ਨਪ੍ਰੀਤ ਦਾ ਅੰਤਿਮ ਸੰਸਕਾਰ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਗਿਆ। ਮੌਕੇ ਤੇ ਹੀ ਮ੍ਰਿਤਕ ਨੌਜਵਾਨ ਦੇ ਰਿਸ਼ਤੇਦਾਰਾਂ ਅਤੇ ਪਿੰਡ ਵਾਸੀਆਂ ਨੇ ਇਸ ਦੁੱਖ ਘੜੀ ਦੇ ਵਿੱਚ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਮੁਕਤਸਰ ਸਾਹਿਬ ਸਮੇਤ ਸਿਆਸੀ ਆਗੂਆਂ ਨੂੰ ਵੀ ਪਰਿਵਾਰ ਦੀ ਸਹਾਇਤਾ ਦੀ ਗੁਹਾਰ ਲਗਾਈ ਹੈ।
ਜਸ਼ਨਪ੍ਰੀਤ ਸਿੰਘ ਇੱਕ ਇਹ ਭਰਾ ਸੀ, ਇੱਕ ਸਿਸਟਰ ਆ ਜੀ, ਇੱਕ ਇਹਨਾਂ ਦਾ ਫਾਦਰ ਸਾਹਿਬ, ਇੱਕ ਮਦਰ ਹੈ ਜੀ। ਇਹ ਚਾਰ ਜਾਣੇ ਸੀ ਜੀ। ਇਹ ਅਨਮੈਰਿਡ ਸੀ ਭੈਣ ਭਰਾ ਦੋਵੇਂ। ਇਹਨਾਂ ਨੂੰ ਜੀ 2.75 ਸਾਲ ਦੇ ਕਰੀਬ ਹੋ ਗਏ ਆ ਜੀ। ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦਾ ਜੀ, ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿੱਚ ਇੱਕ ਨੌਜਵਾਨ ਮੌਤ ਹੋਈ ਆਪਣੀ ਅਰਬ ਕੰਟਰੀ ਦੇ ਵਿੱਚ, ਦੁਬਈ ਦੇ ਵਿੱਚ, ਜਿਨ੍ਹਾਂ ਨੇ ਸਾਡੀ ਸਹਾਇਤਾ ਕੀਤੀ। ਪਿੰਡ ਦੇ ਆਪਣਾ ਹਰਜੀਤ ਸਿੰਘ ਜੀ, ਉਹਨਾਂ ਦੇ ਬੇਟਾ ਸੀ ਜਸ਼ਨਪ੍ਰੀਤ ਸਿੰਘ, ਉਹਨਾਂ ਦੀ ਉੱਥੇ ਡੈਥ ਹੋਈ ਤੇ ਇਹਨਾਂ ਨੇ ਸਾਡਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਸਾਡੀ ਬੋਡੀ ਪਿੰਡ ਪਹੁੰਚਾਈ, ਡੈੱਡ ਬੋਡੀ ਪਹੁੰਚਾਈ ਇੱਥੇ, ਤੇ ਇਹਨਾਂ ਦਾ ਅਸੀਂ ਬਹੁਤ ਜ਼ਿਆਦਾ ਧੰਨਵਾਦ ਆ।
ਨੌਜਵਾਨ ਜਸ਼ਨਪ੍ਰੀਤ ਦੀ ਉੱਥੇ ਡੈੱਡ ਬੋਡੀ ਪ੍ਰਾਪਤ ਹੋਈ ਹੈ। ਉੱਥੇ ਤਿੰਨ ਚਾਰ ਛੁੱਟੀਆਂ ਹੋਣ ਕਰਕੇ ਉਹਨਾਂ ਨੇ ਦੱਸਿਆ ਕਿ 2-3 ਦਿਨ ਦੀ ਡੈੱਡ ਬੋਡੀ ਲੇਟ ਹੋ ਸਕਦੀ ਹੈ। ਸੋ ਬੀਤੀ ਰਾਤ ਉਪਰੰਤ ਇਹ ਡੈੱਡ ਬੋਡੀ ਸਾਡੇ ਪਿੰਡ ਕਟੋਰੇ ਵਾਲਾ, ਲੜਕੇ ਦਾ ਨਾਂ ਜਸ਼ਨਪ੍ਰੀਤ ਹੈ, ਉਹਨਾਂ ਦੇ ਫਾਦਰ ਸਾਹਿਬ ਹਰਪ੍ਰੀਤ ਸਿੰਘ ਜੀ ਔਰ ਉਹਨਾਂ ਦੇ ਨਾਲ ਸਾਥੀ ਉਸ ਡੈੱਡ ਬੋਡੀ ਰਿਸੀਵ ਕਰਕੇ ਲਿਆਏ ਨੇ। ਸਾਡੀ ਸਰਬੱਤ ਦਾ ਭਲਾ ਟਰਸਟ ਦੀ ਵਹਿਮ ਤੇ ਇਹ ਡੈੱਡ ਬੋਡੀ ਪਿੰਡ ਪਹੁੰਚੀ ਹੈ। ਸੋ ਸਾਨੂੰ ਬਹੁਤ ਦੁੱਖ ਹੈ ਇਸ ਗੱਲ ਦਾ ਕਿ ਨੌਜਵਾਨ ਜੋ ਕੰਮਾਂ ਕਾਰਾਂ ਦੇ ਲਈ ਬਾਹਰ ਜਾ ਰਹੇ ਨੇ, ਲੇਕਿਨ ਉੱਥੇ ਅਣਹੋਣੀਆਂ ਘਟਨਾ ਦੇ ਕਾਰਨ ਆਪਣੀ ਜਾਨ ਗਵਾ ਰਹੇ ਨੇ। ਪਰਿਵਾਰ ਨੂੰ, ਸਾਡੇ ਸਮਾਜ ਨੂੰ, ਪਿੰਡ ਨੂੰ ਬਹੁਤ ਵੱਡਾ ਘਾਟਾ ਸਹਿਣਾ ਪਿਆ ਹੈ। ਇਸ ਲਈ ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਕਿ ਇੱਥੇ ਹੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੰਮਕਾਰ ਨੌਜਵਾਨਾਂ ਲਈ ਚਲਾਏ ਜਾਣ, ਤਾਂ ਜੋ ਇਹੋ ਜਿਹੀਆਂ ਅਣਹੋਣੀਆਂ ਘਟਨਾ ਨਾ।